ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮਚ ਗਿਆ ਵੱਡਾ ਹੜਕੰਪ। ਮੁੱਖ ਮੰਤਰੀ ਭਗਵੰਤ ਮਾਨ ਤੋਂ ਲਿਆ ਜਾ ਰਿਹਾ ਹੈ ਅਸਤੀਫਾ। ਕੇਜਰੀਵਾਲ ਨੇ ਜੋ ਪੰਜਾਬ ਦੇ ਵਿੱਚ 40 ਵਿਧਾਇਕਾਂ ਨੂੰ ਲੈ ਕੇ ਮੁੱਖ ਮੰਤਰੀ ਤੋਂ ਅਸਤੀਫੇ ਦੀ ਮੰਗ ਕਰ ਦਿੱਤੀ ਹੈ। ਮੁੱਖ ਮੰਤਰੀ ਆਪਣਾ ਅਸਤੀਫਾ ਦੇ ਦੇਣਗੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਅਲੱਗ ਹੋ ਜਾਣਗੇ। ਜੋ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੋ ਫਾੜ ਹੋ ਗਈ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਤੋਂ ਕੇਜਰੀਵਾਲ ਨੇ ਅਸਤੀਫੇ ਦੀ ਮੰਗ ਕੀਤੀ ਹੈ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਪੂਰੀ ਤਰ੍ਹਾਂ ਲੋਕ ਡੁੱਬੇ ਹੋਏ ਨੇ। ਪੰਜਾਬ ਦੀ ਸਿਆਸਤ ਵਿੱਚ ਵੀ ਵੱਡਾ ਭੂਚਾਲ ਆ ਗਿਆ ਹੈ। ਜੋ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਕੇਜਰੀਵਾਲ ਦਿੱਲੀਓਂ ਚੱਲ ਕੇ ਪੰਜਾਬ ਪਹੁੰਚੇ, CM ਦੀ ਸਰਕਾਰੀ ਰਿਹਾਇਸ਼ 'ਤੇ ਆਏ, ਪਰ ਅਚਨਚੇਤ CM ਬਿਮਾਰ ਹੋ ਗਏ। ਜੋ ਕੇਜਰੀਵਾਲ ਨੂੰ ਬਹੁਤ ਗੁੱਸਾ ਆਇਆ ਕਿ CM ਕੱਲ੍ਹ ਤਾਂ ਬਿਲਕੁਲ ਤੰਦਰੁਸਤ ਸੀ, ਬਿਲਕੁਲ ਠੀਕ ਠਾਕ ਸੀ, ਬੇੜੀਆਂ ਦੇ ਵਿੱਚ ਬੈਠ ਕੇ ਜੋ ਉੱਥੇ ਜਾਇਜ਼ਾ ਲੈ ਰਹੇ ਸੀ, ਫੋਟੋਆਂ ਖਿਚਵਾ ਰਹੇ ਸੀ, ਪਰ ਜਿਵੇਂ ਹੀ ਅੱਜ ਕੇਜਰੀਵਾਲ ਪੰਜਾਬ ਦੇ ਦੌਰੇ ਤੇ ਆਉਂਦੇ ਨੇ ਤਾਂ CM ਬਿਮਾਰ ਹੋ ਜਾਂਦੇ ਨੇ। ਜੋ ਡਾਕਟਰਾਂ ਦੇ ਵੱਲੋਂ ਉਹਨਾਂ ਦਾ ਚੈੱਕਅਪ ਕੀਤਾ ਗਿਆ ਔਰ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਲੀਵਰ ਪੂਰੀ ਤਰ੍ਹਾਂ ਸਟ੍ਰੈਸ ਹੋ ਚੁੱਕਿਆ ਹੈ। ਲੀਵਰ ਸਟ੍ਰੈਸ ਹੋਣ ਦਾ ਕਾਰਨ ਵੀ ਸਾਹਮਣੇ ਆ ਗਿਆ ਕਿ ਉਹਨਾਂ ਦਾ ਲੀਵਰ ਜਦੋਂ ਵੀ ਹੁੰਦਾ ਸਟ੍ਰੈਸ ਹੁੰਦਾ ਤਾਂ ਉਸ ਸਮੇਂ ਉਹਨਾਂ ਨੇ ਕੁਝ ਦਵਾਈ ਖਾਧੀ ਹੁੰਦੀ ਹੈ, ਜਿਹੜੇ ਕਿ ਉਸ ਦਵਾਈ ਦੇ ਨਾਲ ਉਹਨਾਂ ਦੇ ਲੀਵਰ ਦੇ ਉੱਪਰ ਸਿੱਧਾ ਅਸਰ ਹੁੰਦਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਇਸੇ ਦਵਾਈ ਨੂੰ ਲੈ ਕੇ ਕੇਜਰੀਵਾਲ ਪੂਰੀ ਤਰ੍ਹਾਂ ਚਿੰਤਾ ਵਿੱਚ ਨੇ। ਕੇਜਰੀਵਾਲ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ 1.5 ਸਾਲ ਬਾਅਦ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਫਿਰ ਉਸ ਤੱਕ ਜੇਕਰ ਇਸੇ ਤਰ੍ਹਾਂ ਮੁੱਖ ਮੰਤਰੀ ਦਾ ਲੀਵਰ ਹੀ ਸਟ੍ਰੈਸ ਰਿਹਾ ਤਾਂ ਫਿਰ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਇੱਥੇ ਵੀ ਆਮ ਆਦਮੀ ਪਾਰਟੀ ਜਿਹੜੀ ਇਹ ਸੱਤਾ ਤੋਂ ਬਾਹਰ ਹੋ ਸਕਦੀ ਹੈ, ਜਿਸ ਕਾਰਨ ਪੰਜਾਬ ਵਿੱਚ ਇੱਕ ਅਜਿਹੇ ਚਿਹਰੇ ਨੂੰ ਵਾਗਡੋਰ ਦਿੱਤੀ ਜਾਵੇ ਜਿਹੜਾ ਪੰਜਾਬ ਵਿੱਚ ਫਿਰ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰ ਸਕੇ। ਸੋ ਇਸ ਨੂੰ ਲੈ ਕੇ ਕੇਜਰੀਵਾਲ ਨੇ ਅੱਜ ਕੈਬਨਿਟ ਮੀਟਿੰਗ ਬੁਲਾ ਲਈ ਹੈ। ਲਗਭਗ 40 ਵਿਧਾਇਕ ਕੇਜਰੀਵਾਲ ਦੀ ਲੌਬੀ ਦੇ ਨਾਲ ਜੁੜੇ ਹੋਏ ਨੇ ਔਰ ਜਿਹੜੀ ਅੱਜ ਕੈਬਨਿਟ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਉਸ ਮੀਟਿੰਗ ਦੀ ਪ੍ਰਧਾਨਗੀ ਵੀ ਅੱਜ ਵਿਧਾਨ ਸਭਾ ਸਪੀਕਰ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਰਨ ਵਾਸਤੇ, ਜੋ ਕੁਲਤਾਰ ਸਿੰਘ ਸੰਧਵਾਂ ਅੱਜ ਕੈਬਨਿਟ ਦੀ ਮੀਟਿੰਗ ਕਰਨਗੇ ਔਰ ਉਸ ਦੇ ਵਿੱਚ ਜੋ ਅੱਜ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਉਹਨਾਂ ਦਾ ਜਾਇਜ਼ਾ ਲੈਣ ਵਾਸਤੇ ਟੀਮਾਂ ਬਣਾਈਆਂ ਜਾਣਗੀਆਂ ਔਰ ਉਹ ਸਾਰਾ ਜਾਇਜ਼ਾ ਜੋ ਲਿਆ ਜਾਵੇਗਾ ਕਿ ਕਿੰਨਾ ਨੁਕਸਾਨ ਹੋ ਚੁੱਕਿਆ ਔਰ ਕੇਂਦਰ ਦੀ ਸਰਕਾਰ ਤੋਂ ਕਿੰਨੀ ਅਸੀਂ ਡਿਮਾਂਡ ਕਰਨੀ ਹੈ, ਉਸ ਦੇ ਬਾਰੇ ਅੱਜ ਜਿਹੜਾ ਸਾਰਾ ਇਹ ਮੀਟਿੰਗ ਹੋਣ ਜਾ ਰਹੀ ਹੈ। ਔਰ ਕੇਜਰੀਵਾਲ ਜਿਵੇਂ ਹੀ ਸਰਕਾਰੀ ਰਿਹਾਇਸ਼ ਦੇ ਵਿੱਚ ਆਏ ਸੀ, ਉਹਨਾਂ ਨੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਹਾਲ ਚਾਲ ਜ਼ਰੂਰ ਪੁੱਛਿਆ, ਪਰ ਉਹਨਾਂ ਨੇ ਸਿੱਧੇ ਮੱਥੇ ਮੁੱਖ ਮੰਤਰੀ ਨਾਲ ਗੱਲ ਨਹੀਂ ਕੀਤੀ। ਜੋ ਸੋਰਸਾਂ ਤੋਂ ਜਾਣਕਾਰੀ ਆ ਰਹੀ ਕਿ ਸਿਰਫ ਕੰਨ ਵਿੱਚ ਇਹੀ ਗੱਲ ਹੋ ਗਈ ਹੈ ਕਿ ਆਪਣਾ ਤੁਸੀਂ ਅਸਤੀਫਾ ਦੇ ਦਿਓ। ਜਾਂ ਤਾਂ ਅੱਜ ਮੁੱਖ ਮੰਤਰੀ ਆਪਣਾ ਅਸਤੀਫਾ ਲਿਖ ਕੇ ਕੇਜਰੀਵਾਲ ਦੇ ਪੈਰਾਂ ਵਿੱਚ ਸੁੱਟ ਦੇਣਗੇ, ਜੋ ਅੱਜ 12 ਵਜੇ ਤੱਕ ਇਹ ਸਾਰੀ ਸਥਿਤੀ ਬੜੀ ਵੱਡੀ ਜਿਹੜੀ ਡਾਵਾਂਡੋਲ ਹੋਵੇਗੀ।
ਜਾਂ ਫਿਰ ਕੇਜਰੀਵਾਲ ਜਿਹੜੇ ਨੇ ਖੁਦ ਪੰਜਾਬ ਦੀ ਵਾਗਡੋਰ ਸੰਭਾਲਣਗੇ, ਕਿਉਂਕਿ ਕੇਜਰੀਵਾਲ ਜਿਹੜੇ ਨੇ ਪੰਜਾਬ ਦੇ ਵਿੱਚ ਆਏ ਹੋਏ ਨੇ, ਉਹਨਾਂ ਦੇ ਨਾਲ ਰਾਘਵ ਚੱਢਾ, ਉਹਨਾਂ ਦੇ ਨਾਲ ਪੂਰੀ ਟੀਮ ਆਈ ਹੋਈ ਹੈ। ਔਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਅਚਾਨਕ ਬਿਮਾਰ ਹੋਣਾ ਇਹ ਕਿਸੇ ਨੂੰ ਵੀ ਠੀਕ ਨਹੀਂ ਲੱਗ ਰਿਹਾ, ਕਿਉਂਕਿ ਲੋਕ ਹੜ੍ਹਾਂ ਦੇ ਨਾਲ ਜੂਝ ਰਹੇ ਨੇ ਔਰ ਉਹਨਾਂ ਦਾ ਬਾਂਹ ਫੜਨ ਵਾਸਤੇ ਪੰਜਾਬ ਦਾ CM ਜ਼ਰੂਰੀ ਹੈ। ਪਰ ਪੰਜਾਬ ਦਾ CM ਬਿਮਾਰ ਪਿਆ ਹੈ, ਜੋ ਕਿ ਆਪਣੀ ਦਵਾਈ ਦੇ ਕਾਰਨ ਉਸ ਦਾ ਲੀਵਰ ਜਿਹੜਾ ਕਿ ਕਮਜ਼ੋਰ ਹੋਇਆ। ਸੋ ਦੂਸਰੇ ਪਾਸੇ ਅੱਜ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੂੰ ਨਾਲ ਲੈ ਕੇ ਕੇਜਰੀਵਾਲ ਨਿਕਲੇ ਨੇ ਸੁਲਤਾਨਪੁਰ ਲੋਧੀ, ਔਰ ਕੱਲ੍ਹ ਗੁਰਦਾਸਪੁਰ ਦੇ ਵਿੱਚ ਸੀ, ਜਿੱਥੇ ਲੋਕਾਂ ਦੇ ਸਵਾਲ ਜਵਾਬ ਦਾ ਸਾਹਮਣਾ ਕਰ ਰਹੇ ਸੀ ਕੇਜਰੀਵਾਲ। ਪਰ ਜੋ ਮੁੱਖ ਮੰਤਰੀ ਸਾਹਿਬ ਹੁੰਦੇ ਤਾਂ ਉਹ ਸਵਾਲਾਂ ਦੇ ਜਵਾਬ ਦੇ ਸਕਦੇ ਸੀ, ਪਰ ਮੁੱਖ ਮੰਤਰੀ ਨਾ ਹੋਣ ਕਰਕੇ ਉਹਨਾਂ ਨੂੰ ਕੱਲ੍ਹ ਬਹੁਤ ਔਖਾ ਹੋਣਾ ਪਿਆ। ਉਹਨਾਂ ਨੂੰ ਕੋਈ ਨੌਲੇਜ ਨਹੀਂ ਸੀ, ਜਿਹੜੇ ਕਿ ਉਹ ਜਵਾਬ ਨਹੀਂ ਦੇ ਸਕੇ, ਜਿਸ ਦੇ ਕਾਰਨ ਅੱਜ ਅਮਨ ਅਰੋੜਾ ਨੂੰ ਨਾਲ ਲੈ ਕੇ ਆਏ ਹੋਏ ਨੇ। ਔਰ ਅਮਨ ਅਰੋੜਾ ਤੇ ਕੇਜਰੀਵਾਲ ਖੁਦ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਦੌਰੇ ਕਰਨਗੇ ਔਰ ਜੋ 12 ਵਜੇ ਤੋਂ ਬਾਅਦ ਇਹ ਮੀਟਿੰਗ ਹੋਵੇਗੀ ਕੈਬਨਿਟ, ਜਿਸ ਦੀ ਪ੍ਰਧਾਨਗੀ ਸੰਧਵਾਂ ਸਾਹਿਬ ਕਰ ਰਹੇ ਨੇ, ਜੋ ਵਿਧਾਨ ਸਭਾ ਸਪੀਕਰ ਨੇ, ਉਸ ਦੇ ਵਿੱਚ ਅੱਜ ਪੰਜਾਬ ਦਾ ਨਵਾਂ ਮੁੱਖ ਮੰਤਰੀ ਵੀ ਐਲਾਨ ਹੋ ਸਕਦਾ ਹੈ। ਪੰਜਾਬ ਨੂੰ ਨਵਾਂ ਮੁੱਖ ਮੰਤਰੀ ਮਿਲ ਸਕਦਾ ਹੈ, ਨਵੇਂ ਲੀਡਰ ਨੂੰ ਜ਼ਿੰਮੇਵਾਰੀ ਮਿਲ ਸਕਦੀ ਹੈ, ਜੋ 2027 ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕੀਤਾ ਜਾ ਸਕੇ। ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ 40 ਵਿਧਾਇਕ ਵੀ ਜਿਨ੍ਹਾਂ ਨੇ ਆਪਣਾ ਮੋਰਚਾ ਖੋਲ੍ਹਿਆ ਹੋਇਆ ਹੈ। ਔਰ ਦੂਸਰੇ ਪਾਸੇ ਜੇਕਰ ਮੁੱਖ ਮੰਤਰੀ ਆਪਣਾ ਅਸਤੀਫਾ ਧੱਕੇ ਨਾਲ ਲਿਆ ਜਾਂਦਾ ਹੈ ਤਾਂ 60 ਵਿਧਾਇਕ ਹੁਣ ਵੀ ਮੁੱਖ ਮੰਤਰੀ ਦੇ ਨਾਲ ਨੇ, ਕਿਉਂਕਿ ਉਹਨਾਂ ਦੇ ਕੋਲ ਅੰਕੜਾ ਜਿਹੜਾ 100 ਦੇ ਕਰੀਬ ਹੈ ਔਰ ਉਹ 60 ਵਿਧਾਇਕ ਅਲੱਗ ਹੁੰਦੇ ਨੇ ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਆਪਣਾ ਅਲੱਗ ਬਹੁਮਤ ਸਾਬਤ ਕਰਕੇ ਦੁਬਾਰਾ ਵੀ ਮੁੱਖ ਮੰਤਰੀ ਬਣ ਸਕਦਾ ਹੈ, ਜਿਸ ਨੂੰ ਲੈ ਕੇ ਬਹੁਤ ਵੱਡਾ ਕਲੇਸ਼ ਵਧਿਆ ਹੋਇਆ ਆਮ ਆਦਮੀ ਪਾਰਟੀ ਦੇ ਵਿੱਚ। ਸੋ ਆਮ ਆਦਮੀ ਪਾਰਟੀ ਦੇ ਵਿੱਚ ਇਹ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ, ਕਿਉਂਕਿ ਹੜ੍ਹਾਂ ਦੇ ਨਾਲ ਲੋਕ ਜੂਝ ਰਹੇ ਨੇ ਔਰ ਦੂਸਰੇ ਪਾਸੇ ਸਰਕਾਰ ਦੇ ਉੱਪਰ ਵੱਡੇ ਨਿਸ਼ਾਨੇ ਸਾਧੇ ਜਾ ਰਹੇ ਨੇ, ਜਿਸ ਕਾਰਨ ਇਹ ਹੜਕੰਪ ਮਚਿਆ ਹੈ।